ਤੇ ਇਹ ਗੱਡੀ ਨਹੀਂ ਟੁੱਟੂਗੀ। ਕਹਿੰਦਾ ਇਸ ਤੇ ਵਧੀਆ ਗੱਡੀ ਤੁਹਾਨੂੰ ਪੂਰੇ ਪੰਜਾਬ 'ਚ ਨਹੀਂ ਕਿਤੇ ਮਿਲਣੀ।
ਅੱਛਾ ਜੀ। ਅੱਛਾ
ਜੌਨ ਡੀਅਰ ਦਾ ਨਾਮ ਰੱਖਿਆ ਹੈ। ਮਤਲਬ ਜਿਹੜਾ ਮੈਂ ਸਭ ਤੋਂ ਵੱਧ ਵੇਚਿਆ, ਕਿਸੇ ਨੇ ਨਹੀਂ ਵੇਚਿਆ ਹੋਣਾ।
ਜੀ।
ਅੱਜ ਵੀ ਧਮਾਕੇ ਨਾਲ ਵਿਕਦਾ ਹੈ। ਰਾਇਲ ਐਨਫੀਲਡ ਭਾਜੀ, ਬ੍ਰਾਂਡ ਹੈ ਕੰਪਨੀ ਦਾ, ਲੈਦਰ ਦੀ ਸੀਟ ਲੱਗੀ ਹੈ, ਸਲੈਂਸਰ ਲੱਗਾ ਹੈ।
ਬਹੁਤ ਮੇਰਾ ਮਨ ਭਾਉਂਦਾ ਇਹ।
50 ਸੀਸੀ ਨੂੰ ਕਹਿੰਦੇ ਬਾਈਕ ਹੈਗਾ। ਜੇ ਬੱਚਾ ਸਾਲ, 2 ਸਾਲ, 3 ਸਾਲ, 4 ਸਾਲ ਦਾ ਹੈਗਾ, ਉਹਦੇ ਲਈ ਬਾਈਕ ਲੈ ਕੇ, ਨੰਬਰ 1 ਬਾਈਕ ਹੈ, 3500 ਰੁਪਏ ਦਾ।
ਹੂੰ। ਇਹ ਕਿਵੇਂ ਚੱਲਦੀ, ਕਿਵੇਂ ਹੈ?
ਇਹ ਭਾਜੀ ਬੱਚਾ ਉੱਪਰ ਬਹੂਗਾ, ਰਿਮੋਟ ਨਾਲ ਵੀ ਚੱਲੂਗੀ ਤੇ ਨਾਲ ਐਕਸੀਲੇਟਰ ਨਾਲ ਵੀ ਚੱਲੂਗੀ, ਸਾਰੇ ਫੰਕਸ਼ਨ ਹੈਗੇ ਨੇ।
ਹੂੰ। ਹਾਂ।
ਇਹ ਕੰਪਨੀ ਦੀ ਇੰਡੀਆ ਦੀ ਪਹਿਲੀ ਗੱਡੀ ਮਾਰੀਓ car ਨੂੰ ਕਹਿੰਦੇ ਆ ਅਸੀਂ।
ਅੱਛਾ, ਇਹ ਗਾਂਹ ਵੀ ਭੱਜਦੀ ਵੀ ਆ ਇਹ?
ਬੰਪ ਐਂਡ ਗੋ ਭਾਜੀ, ਜਿੱਦਾਂ ਮਰਜ਼ੀ ਅੱਗੇ ਪਿੱਛੇ ਭਜਾ ਲਓ, ਘੁਮਾ ਲਓ, ਫਿਰਾ ਲਓ, ਫੁੱਲ ਇੰਜੋਏ ਕਰਨਾ ਬੱਚੇ ਨੇ।
ਹੂੰ।
ਸਾਡੇ ਕੋਲ ਗੱਡੀਆਂ ਅਵੇਲੇਬਲ ਹੈਗੀਆਂ ਨੇ।
ਕਿੰਨੇ?
ਗੱਡੀ ਐਕੋ ਹਾਂ, ਇਸ ਗੱਡੀ ਦੀ ਖਾਸੀਅਤ ਹੈਗੀ, ਇਸ ਬੰਦੇ ਨੇ ਗੱਡੀ ਨੇ ਆਪਣਾ ਦਿਲ ਆਪ ਹੀ ਜਿੱਤ ਲਿਆ।
ਲੈ ਦੇਖੋ, ਕਿਉਂ ਮੰਨਦੇ ਆ ਕਿ ਨਹੀਂ ਮੰਨਦੇ?
ਕਹਿੰਦਾ ਮੈਨੂੰ ਚਾਹੀਦੀ ਖੁੱਲੀ ਡੁੱਲੀ ਜਗ੍ਹਾ, ਮੈਂ ਸੌਖਾ ਕਿਤੇ ਹੱਥ 'ਚ ਨਹੀਂ ਆਉਂਦਾ ਕਿਸੇ ਦੇ।
ਹਾਂ ਹਾਂ, ਇਹ ਕਿੰਨੇ ਕੁ ਦੀ ਹੋਊ ਫਿਰ ਹੁਣ ਰੇਟ ਦੱਸ ਦਿਓ।
ਇਹ ਵੀ ਗੈਸ ਹੀ ਕਰ ਲੈਂਦੇ ਨੇ ਲੋਕੀ, ਜ਼ਿਆਦਾ ਵਧੀਆ ਸੀਗਾ।
ਮੈਂ ਇੱਥੇ ਲੱਗਿਆ ਬਾਰਕੋਡ, ਮੈਂ ਆਪ ਦੱਸ ਦੇਣਾ ਬੋਲ ਕੇ। 10,000, 10,000 ਦੀ
1 ਲੱਖ ਰੁਪਏ ਦੀ ਇਹ ਬਾਈਕ ਤੁਹਾਨੂੰ ਦਵਾਂਗੇ ਸਿਰਫ ਮਈ ਤੱਕ, ਸਿਰਫ 3000 ਦੇ ਵਿੱਚ
ਮਈ ਤਾਂ ਆ 3500 ਦਾ, ਉਹ 3000 ਦਾ।
ਭਾਜੀ।
ਦਰਸ਼ਕੋ, ਆਹ ਦੇਖੋ ਵੀ ਕਿੱਡਾ ਤਕੜਾ ਟਰੈਕਟਰ ਆ। ਦੇਖੋ ਲੈ, ਪੁਰਾਣੇ ਜ਼ਮਾਨੇ ਦੇ ਟਰੈਕਟਰ ਦਾ ਨਮੂਨਾ ਬਣ ਗਿਆ ਤੇ ਆਵਾਜ਼ ਵੀ ਦੇਖੋ ਕਿੰਨੀ ਪੁਰਾਣੇ ਟਰੈਕਟਰ ਵਾਂਗੂ ਆ ਇਹਦੀ, ਜਿਵੇਂ ਉਹ ਨਾ ਘੁਮਾਉਂਦੇ ਹੁੰਦੇ ਸੀ ਉਸ ਹਿਸਾਬ ਤੇ ਆਹ ਟਰੈਕਟਰ। ਇੱਧਰਲੇ ਪਾਸੇ ਟਰਾਲੀ ਵੀ ਨਾਲ ਆ, ਗੋਪੀ ਵੀਰੇ ਦਿਖਾਈ ਕਰਾਂ। ਲੈ ਆ ਟਰਾਲੀ ਵੀ ਨਾਲ ਆ ਤੇ ਪੁੱਛਦੇ ਆ ਹੈ ਕਿੰਨੇ ਦਾ ਇਹ। ਮੈਨੂੰ ਤਾਂ ਸੋਹਣਾ ਬਹੁਤ ਲੱਗਿਆ। ਵੀਰੇ ਕੀ ਹਾਲ ਨੇ? ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ। ਤੇ ਬਾਈ ਕੰਵਰ ਜੀ ਆਪਣੇ ਨਾਲ ਨੇ।
ਬਿਲਕੁਲ ਸ਼ੁਕਰ ਹੈ, ਸ਼ੁਕਰ ਹੈ ਜੀ।
ਇਸ ਵਕਤ ਲੁਧਿਆਣੇ ਦੇ ਵਿੱਚ ਆ, ਚਾਰ ਖੰਭਾ ਚੌਂਕ, ludhiana.
ਗੇੜੀ ਮਾਰਨ ਦਾ ਮਨ ਕਰੇ ਤੁਹਾਨੂੰ ਜ਼ਰੂਰ ਤੁਸੀਂ ਸਾਨੂੰ ਮਿਲਣ ਆਇਓ। ਮਾਡਲ ਟਾਊਨ ਸ਼ਹਿਰ welcome ਕਰਦੇ ਹਾਂ। gur toy ਜੋ ਆਪਣਾ ਬਚਪਨ ਯਾਦ ਲਿਆ। ਮੈਂ ਪਹਿਲੇ ਥੈਂਕਫੁਲ ਹਰਭੇਜ ਵੀਰੇ ਦਾ ਹੈਗਾ। ਕਹਿੰਦੇ ਦੁਨੀਆ ਦੇ ਵਿੱਚ ਬਹੁਤ ਕੁਝ ਦੇਖਿਆ ਸੀਗਾ, ਬਟ ਜਿਹੜਾ ਇਹਨਾਂ ਦੇ ਪੇਜ ਨੂੰ ਫੋਲੋ ਕਰ ਲੈਂਦਾ ਨਾ, ਨਿੱਤ ਨਵੀਂ ਚੀਜ਼ਾਂ ਜਿਹੜੀ ਪੁਰਾਣੇ ਇਤਿਹਾਸ ਦੇ ਵਿੱਚ ਹੈਗੀਆਂ ਨੇ। ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਮੇਰੇ ਮਦਰ ਵੀ ਤੁਹਾਡਾ ਪੇਜ ਫੋਲੋ ਕਰਕੇ ਨਾ ਪੂਰਾ ਇੰਟਰਸਟ ਨਾਲ ਦੇਖਦੇ ਨੇ।
ਜੀ ਜੀ ਜੀ।
ਉਹ ਦੱਸਦੇ ਹੁੰਦੇ, ਕਹਿੰਦੇ ਪਿਛੋਕੜ ਮੇਰੇ ਪੁਰਾਣੇ ਜ਼ਮਾਨੇ ਲੋਕੀ ਇਹ ਘੁੰਮੇ ਨੇ, ਫਿਰੇ ਨੇ, ਦੇਖੇ ਨੇ। ਤੇ ਐਦਾਂ ਦੀਆਂ ਹੀ ਕੁਝ ਚੀਜ਼ਾਂ ਜਿਹੜੀਆਂ ਕਨਸੈਪਟ ਹੁੰਦਾ ਜਿਹਨੂੰ ਕਹਿੰਦੇ ਆ, ਲੋਕੀ ਕਹਿੰਦੇ ਖੁਸ਼ ਹੁੰਦੇ ਨੇ, ਪੇਰੈਂਟਸ ਕਹਿੰਦੇ ਆ ਬੱਚੇ ਨੂੰ ਉਹ ਚੀਜ਼ਾਂ ਲੈ ਕੇ ਦੇਣੀ ਆ।
ਸਹੀ ਆ।
ਦੇਖੋ ਆਮ ਗੱਡੀਆਂ ਤਾਂ ਤੁਹਾਨੂੰ ਸਾਰੇ ਸ਼ਹਿਰੋਂ ਮਿਲਣਗੀਆਂ।
ਜਿਵੇਂ ਆ ਇਹ ਕਿੰਨੇ ਦਾ ਹੋਊਗਾ? ਮੈਨੂੰ ਬਾਹਲਾ ਜਚਿਆ।
ਸਰ ਮੈਂ ਰੇਟ ਨਾਲ ਦੇਣਾ ਚਾਹੂੰਗਾ ਪੂਰੇ ਪੰਜਾਬ ਦੇ ਸਰੋਤਿਆਂ ਨੂੰ, ਤੁਹਾਨੂੰ ਲੋਕਲ ਚੀਜ਼ ਮਿਲੇ ਤਾਂ ਵਧੀਆ ਗੱਲ ਹੈ, ਨਾ ਮਿਲੀ ਤੇ ਮੇਰੇ ਸਟੋਰ 'ਚ ਆ ਕੇ ਲੈ ਜਿਓ। 7800 ਦੀ ਕੀਮਤ ਹੈਗੀ ਜੇ,
7800 ਦੀ ਟਰਾਲੀ ਸਮੇਤ।
ਟਰਾਲੀ ਸਮੇਤ ਹੈ, ਪੈਨ ਡਰਾਈਵ ਸਿਸਟਮ ਵੀ ਨਾਲ ਲੱਗਾ ਹੋਇਆ ਹੈ। ਫੰਕਸ਼ਨ ਦੇਖੋ ਕਿੰਨੇ ਪਿਆਰੇ ਨੇ।
ਮੜ ਤੁਰਦਾ ਕਿਵੇਂ ਇਹ?
ਆਹ ਕੋ ਚੀਜ਼ ਦੇਖੋ ਕਿੰਨੀ ਪਿਆਰੀ ਹੈ। ਇਹ ਫਰੰਟ ਦਾ ਬਟਨ ਆ ਗਿਆ ਤੇ ਪੂਰੀ ਜਿਹਨੂੰ ਪ੍ਰੈਸ਼ਰ ਲਈ ਗੱਡੀ ਕਹਿੰਦੇ ਆ।
ਆਵਾਜ਼। ਹਾਂ ਜੀ।
ਹਲੋ ਜੀ, ਉਹ
ਅੱਛਾ, ਇੱਥੋਂ ਤੁਰਦਾ ਇਹ।
ਇੱਥੋਂ ਤੋਂ ਬੈਗ ਵੀ ਜਾਊਗਾ ਭਾਜੀ।
ਅੱਛਾ, ਇੱਧਰ ਨੂੰ ਕਰਕੇ।
ਹਲੋ ਜੀ, ਚੀਜ਼ ਦੇਖੋ ਕਿੰਨੀ ਪਿਆਰੀ ਹੈ। ਪਿੱਛੇ ਤੂੜੀ ਦਾ ਨਾ ਹੁੰਦਾ ਟਰੱਕ ਬੰਨ ਲਓ, ਭਜਾਉਂਦੇ ਜਾਓ।
ਦੇਖੋ ਇੱਥੋਂ ਗੇਅਰ ਬਦਲ ਗਏ ਇਹਦਾ, ਆ ਮਗਰ ਨੂੰ ਗਾਂਹ ਨੂੰ ਜਾਊਗਾ। ਲੈ
ਇਹ ਸਪੈਸ਼ਲ ਲੈ ਕੇ ਆਏ ਆ
ਆ ਰਹੇ ਨਹੀਂ ਸਹੀ। ਲੈ ਸੋਹਣਾ ਬਹੁਤ ਆ, 7800 ਦਾ।
7800 ਦਾ। ਸੋਹਣਾ ਬਹੁਤ ਆ ਚੀਜ਼, ਦੇਖੋ ਤੁਹਾਡੇ ਮਤਲਬ ਦੀ ਹੈਗੀ ਹੈ। ਜਿਹੜੇ ਮੇਰੇ ਸ਼ੌਕੀਨ ਨੇ ਭਰਾ ਪੰਜਾਬ ਦੇ, ਕਹਿੰਦੇ ਨਾ ਪੰਚਾਇਤਾਂ ਹੁੰਦੀ ਹੈ, ਕਹਿੰਦੇ ਬੱਚੇ ਲਈ ਖਿਡੌਣਾ ਲੈਣਾ ਹੈ, ਵੈਸੇ ਸਾਰਿਆਂ ਨੂੰ ਖਿਡੌਣਾ ਹੀ ਕਹਿੰਦੇ ਨੇ।
ਹਾਂ ਹਾਂ ਜੀ
ਤੇ ਮੈਂ ਜ਼ਰੂਰ ਰਿਕਮੈਂਡ ਕਰੂੰਗਾ ਵੀ ਬਾਈ ਦਾ ਪੇਜ ਜਿਹੜਾ ਪਿਆਰ ਦਿੰਦੇ, ਫੋਲੋ ਕਰਦੇ ਨੇ, ਜਿੰਨੇ ਮੇਰੇ ਸਰੋਤੇ ਹੈਗੇ ਨੇ, ਜ਼ਰੂਰ ਮੇਰੀ ਭੈਣਾਂ ਨੂੰ ਰਿਕਮੈਂਡ ਕਰਾਂਗਾ, ਸਾਡੇ ਸਟੋਰ 'ਚ ਆਓਗੇ ਨਾ, ਘੱਟੋ ਘੱਟ ਅੱਧਾ ਪੌਣਾ ਘੰਟਾ ਲਗਾ ਕੇ ਜਾਈਓ, ਕਿਉਂਕਿ ਬੰਦਾ ਕਾਹਲੀ ਕਾਹਲੀ ਜਾਂਦਾ, ਸੌਦਾ ਲੈ ਕੇ ਨਿਕਲ ਜਾਂਦਾ ਹੈ ਤੇ ਪੂਰਾ ਘੁੰਮਣ ਦਾ ਤੁਹਾਨੂੰ ਮਨ ਕਰੂਗਾ।
ਜੀ।
ਸਾਡੇ ਸਟੋਰ ਸਭ ਤੋਂ ਵਧੀਆ
ਇਹ ਨਵੀਂ ਛੱਤ ਤੇ ਆਪਾਂ ਆਹ ਕੀ ਆ? ਆਹ ਬਈ
ਇਹ ਭਾਜੀ ਲੈ ਕੇ ਆਏ ਆ ਵੀ ਬਸ ਇੱਕ ਨਾ ਫੀਲਿੰਗ ਆ ਜਾਂਦੀ ਦੇਖ ਕੇ ਕੰਪਨੀ ਦਾ। ਚੱਕ ਕੇ ਦਿਖਾਣਾ ਪਹਿਲਾਂ ਭਾਈ, ਚੱਕੋ ਇਹਨਾਂ ਨੂੰ। ਇਹ ਗੱਡੀ ਨਾ ਇੱਕ ਦੋ ਦਿਨ ਤੇ ਸੱਟਣੀ ਹੈ, 1 2 2 ਤੇ ਇਹ ਗੱਡੀ ਨਹੀਂ ਟੁੱਟੂਗੀ।
ਲਓ।
ਕਹਿੰਦਾ ਇਸ ਤੇ ਵਧੀਆ ਗੱਡੀ ਤੈਨੂੰ ਪੂਰੇ ਪੰਜਾਬ 'ਚ ਨਹੀਂ ਕਿਤੇ ਮਿਲਣੀ।
ਅੱਛਾ ਇਹ ਅੱਛਾ
ਜੌਨ ਡੀਅਰ ਦਾ ਨਾਮ ਰੱਖਿਆ, ਮਤਲਬ ਕਿ ਬੱਚਾ ਪ੍ਰੋਪਰ ਖੁੱਲਾ ਡੁੱਲਾ, 4 ਸਾਲ, 6 ਸਾਲ, 8 ਸਾਲ ਦਾ ਬੱਚਾ ਬਹਿ ਜਾਵੇ।
ਹਾਂ ਮਤਲਬ
ਸਭ ਤੋਂ ਵਧੀਆ ਖਾਸੀਅਤ ਇਹ 2 in 1 ਹੈ, ਮਤਲਬ ਗੱਡੀ ਦਾ ਬੱਚਾ ਮੈਨੂਅਲ ਚਲਾਊਗਾ ਚਲਾਊਗਾ, ਨਾ ਰਿਮੋਟ ਨਾ ਭਜਾਊਗਾ।
ਹਾਂ ਹਾਂ ਹਾਂ
ਤੁਹਾਨੂੰ ਪੇਰੈਂਟਸ ਕਹਿੰਦੇ ਅਸੀਂ ਯਾਰ ਬੱਚੇ ਦਾ ਸ਼ੌਂਕ ਹੈਗਾ, ਬੱਚਾ ਛੋਟਾ ਹੈ, ਕਹਿੰਦੇ ਸੱਟ ਸੁੱਟ ਨਾ ਮਾਰ ਦੇਵੇ।
ਹਾਂ ਜੀ, ਕੰਟਰੋਲ ਵੀ ਰਹੂਗਾ ਪੇਰੈਂਟਸ ਕੋਲੇ।
ਇਹ ਜਿੱਦਾਂ ਮਰਜ਼ੀ 50 ਮੀਟਰ ਭਾਜੀ, ਪੂਰੀ 50 ਮੀਟਰ ਦੇ ਦਾਇਰੇ ਵਿੱਚ ਇਹਨੂੰ ਭਜਾ ਲਓ। ਹਾਂ ਕੋ ਆ ਲਓ ਜੀ, ਚੀਜ਼ ਕਿੰਨੀ ਪਿਆਰੀ ਹੈ।
ਹਾਂ
ਹੁਣ ਸਪੀਡ ਚੈੱਕ ਕਰੋ ਇਹਦਾ
ਜੀ ਜੀ ਹਾਂ, ਭੰਨ ਤੋੜ ਕਰਦੀ ਫਿਰਦੀ ਹੈ।
ਭਾਜੀ, ਚੀਜ਼ ਦਾ ਦੇਖੋ ਤੁਹਾਡੇ ਸਾਹਮਣੇ, ਦੇਖੋ ਚੀਜ਼ ਦੀ ਹੁਣ ਸਪੀਡ ਮੈਂ ਤਾਂ ਚੈੱਕ ਕਰਾਨਾ। ਦੇਖੋ ਚੀਜ਼ ਦੀ ਇਹ ਜਿਹੜੀ ਸਪੀਡ ਹੈ ਨਾ, ਨੰਬਰ 1 ਹੈਗੀ।
ਆ ਮਗਰਲੇ ਟਾਇਰ ਦਿਖਾ ਦਿਓ।
ਐਦਾਂ ਦੀ ਸਪੀਡ ਕਿਤੇ ਨਹੀਂ ਮਿਲਣੀ।
ਹਾਂ
ਵੀ ਬੱਚੇ ਨੂੰ ਸ਼ੌਂਕ ਹੈ, ਗੱਡੀ ਚਲਾਉਣਾ ਚਾਹੁੰਦਾ ਟਰੈਕਟਰ, ਇਹਨੂੰ ਜਿੱਦਾਂ ਆਖੋ ਜਿੱਦਾਂ ਮਰਜ਼ੀ ਨੂੰ ਭਜਾ ਲਓ, ਦੇਖਿਓ ਬਾਈ ਤੁਹਾਡਾ ਪੈਰ ਨਾ ਕਿਤੇ ਕੁਚਲਿਆ ਜਾਵੇ।
ਹਾਂ, ਇਹਦਾ ਹਾਂ ਮਜ਼ਬੂਤ ਬਹੁਤ ਆ ਹਨਾ, ਪਾਵਰ ਆ।
ਬ੍ਰਾਂਡ ਦੀ ਚੀਜ਼ਾਂ ਤੁਹਾਨੂੰ ਦਵਾਂਗੇ A+।
ਇਹ ਕਿੰਨੇ ਕੁ ਦੀ ਹੋਊ? ਕਿੰਨੇ ਕੁ ਦੀ ਹੋਊ ਇਹ?
ਭਾਜੀ ਇਹ ਬਾਰਕੋਡ ਲੱਗਾ ਹੈ, ਗੈਸ ਤੁਹਾਨੂੰ ਕਰਨਾ ਪਏਗਾ, ਨਾ 12,000, ਨਾ 15,000, ਨਾ 16,000, ਨਾ 25,000।
ਹਾਂ
ਜਿਹੜਾ ਆਨਸਰ ਕਮੈਂਟ ਬਾਕਸ ਸਹੀ ਦੇਗਾ ਵੀ ਇਹਦਾ ਐਕਚੁਅਲ ਪ੍ਰਾਈਸ ਹੋਣਾ ਕੀ ਚਾਹੀਦਾ ਹੈਗਾ, ਉਹਨੂੰ ਗਿਫਟ ਦਿੱਤਾ ਜਾਏਗਾ gur toy ਵੱਲੋਂ ਵੀ।
ਹਾਂ,
ਹੋਰ ਦੱਸੋ, ਦੱਸ ਦਈਏ ਰੇਟ?
ਤੇ ਵੈਸੇ ਇਹਦਾ ਹੁਣ ਕੀ ਰੇਟ ਦੱਸ ਦਿਓ ਮੈਂ ਕਹਿੰਦਾ।
ਦੱਸ ਹੀ ਮੈਂ ਕਹਿੰਦਾ 10,000 ਤੋਂ ਥੱਲੇ ਇਸ ਦੀ ਕੀਮਤ ਹੈਗੀ ਜੇ, 9500 ਇਸ ਦਾ ਪ੍ਰਾਈਸ ਹੈਗਾ ਪ੍ਰੈਜ਼ੈਂਟ ਦਾ, ਉਹ ਮਈ ਦੇ ਮਹੀਨੇ ਦਾ ਪ੍ਰਾਈਸ ਹੈਗਾ।
ਹਾਂਜੀ, ਮਤਲਬ 9500 ਦੇ ਵਿੱਚ ਆ ਮਜ਼ਬੂਤ ਗੱਡੀ, ਭਾਵੇਂ ਜਿੱਧਰ ਮਰਜ਼ੀ ਭੰਨ ਤੋੜ ਚੱਲੂ ਇਹਦੇ ਨਾਲ, ਤੇ ਇਹ ਲਿਆ ਸਕਦੇ ਹੋ ਹਨਾ ਜੀ।
ਹਾਂ
ਤੇ ਇਦੋਂ ਬਿਨਾਂ ਇੱਕ ਉਹ ਟਰੈਕਟਰ ਮੈਨੂੰ ਬਹੁਤ ਸੋਹਣਾ ਲੱਗਿਆ ਸੀ ਆਹਾ।
ਬਿਲਕੁਲ ਜੀ ਬਿਲਕੁਲ।
ਗੋਪੀ ਵੀਰ ਆਈਂ ਕਰਾਂ, ਇੱਧਰ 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 ਆਈ ਆ ਜੌਨ ਜੀ
ਅੱਜ ਟਰੈਕਟਰਾਂ ਦੀ ਨਾ ਰੇਲ ਬਣਾ ਦਿੰਨੀ ਆਪਾਂ, ਤੇ ਮੈਂ ਦੱਸਣਾ ਚਾਹੂੰਗਾ ਮੇਰੇ ਪਿਆਰਾ ਸਰੋਤਿਆਂ ਨੂੰ, ਜਿਨ੍ਹਾਂ ਦੇ ਘਰੇ ਕਹਿੰਦੇ ਟਰੈਕਟਰ ਹੈਗੇ ਨੇ ਪੁਰਾਣੇ ਦੇ ਪੁਰਾਣੇ ਜ਼ਮਾਨੇ ਦੇ, ਉਹ ਨੀਚੇ ਉਹਨਾਂ ਫੋਟੋ ਪਾ ਦਿਓ ਜੀ ਆਪਣੇ ਟਰੈਕਟਰ ਦੀ।
ਜੀ ਹਾਂ ਬਿਲਕੁਲ
ਕਹਿੰਦੇ ਮੇਰਾ ਬਾਈ ਸਿੱਧੂ ਮੂਸੇਵਾਲੇ ਨੇ ਇੰਨਾ ਪਿਆਰ ਪੰਜਾਬ 'ਚ ਦਿੱਤਾ ਹੈ, ਸਾਰੇ ਨਾਲ ਖੜਦਾ। ਜਿੰਨਾ ਪੰਜਾਬ ਕੋਲ ਟਰੈਕਟਰ ਹੈਗਾ, ਮੈਂ ਕਹਿੰਦਾ ਪੂਰੇ ਇੰਡੀਆ 'ਚ ਕਿਸੇ ਕੋਲ ਨਹੀਂ ਹੈਗਾ। ਤੇ ਅਸੀਂ ਵੀ ਟਰੈਕਟਰ ਦੀ ਪੂਰੀ ਬੇਸ਼ੁਮਾਰ ਵੈਰਾਈਟੀ ਲੈ ਕੇ ਆਏ ਹਾਂ ਕਸਟਮਰ ਦੀ ਰਿਕਮੈਂਡੇਸ਼ਨ ਦੇ ਉੱਤੇ ਵੀ ਕਹਿੰਦੇ ਯਾਰ ਖਿਡੌਣੇ ਤਾਂ ਬਾਜ਼ਾਰੋਂ ਵੀ ਮਿਲ ਜਾਂਦੇ ਨੇ, ਸਸਤੇ ਵੀ, ਮਹਿੰਗੇ ਵੀ, ਵਧੀਆ ਵੀ।
ਹਾਂ ਸਹੀ ਆ
ਵੀ ਜਿਵੇਂ ਤੁਹਾਡਾ ਸੁਭਾਅ ਹੈ ਨਾ, ਜਿਵੇਂ ਤੁਹਾਡੀ ਸਮਾਈਲ ਹੈ, ਜੋ ਤੁਹਾਡੀ ਸੋਚ ਕਹਿੰਦੀ ਹੈ ਵੀ ਨਵੀਂ ਤੋਂ ਨਵੀਂ ਚੀਜ਼ ਦਿਖਾਣੀ ਚਾਹੁੰਦੇ ਹੋ ਲੋਕਾਂ ਨੂੰ, ਤੇ ਮੈਂ ਜ਼ਰੂਰ ਰਿਕਮੈਂਡ ਕਰੂੰਗਾ ਵੀ ਇਸ ਚੀਜ਼ ਨੂੰ ਜ਼ਰੂਰ ਆਪਣੇ ਘਰੇ ਲੈ ਕੇ ਜਾਈਓ।
ਜੀ। ਆ ਸੋਹਣਾ ਬਹੁਤ ਆ, ਕਿੰਨੇ ਕੁ ਦਾ ਹੋਊਗਾ ਇਹ?
ਭਾਜੀ ਇਹ ਸੇਮ ਦੇ ਬਾਰਕੋਡ ਲੱਗੇ ਨੇ ਸਾਰੇ ਆਈਟਮਾਂ ਦੇ, 7000, 8000, 9000, 10,000 ਇੰਚ ਸਾਰੀ ਰੇਂਜ ਹੈਗੀ ਹੈ।
ਹਾਂ ਇਹਦਾ ਦਿਸਿਆ ਨਹੀਂ ਮੈਨੂੰ ਕਿਤੇ ਬਾਰਕੋਡ ਜਿਹਾ।
ਇਹ ਤਾਂ ਫ੍ਰੀ ਵਾਲਾ ਕੰਮ ਹੋ ਗਿਆ ਜੇ ਬਾਰਕੋਡ ਨਹੀਂ ਲੱਗਾ ਨਾ।
ਇਹ ਬਾਰਕੋਡ ਮਤਲਬ 10,000 ਤੋਂ ਥੱਲੇ ਹੀ ਆ ਇਹ।
ਸਾਰੇ 10,000 ਥੱਲੇ ਨੇ, ਸਪੋਰਟਾਂ ਲੱਗੀਆਂ ਹੋਈਆਂ ਨੇ, ਕੰਪਨੀ ਦੇ ਓਰੀਜਨਲ ਪੀਸ ਨੇ ਸਾਰੇ।
ਹਾਂ
ਚੀਜ਼ਾਂ ਦੇਖੋ ਕਿੰਨੀ ਪਿਆਰੀਆਂ ਨੇ। ਮੈਂ ਬੱਚੇ ਨੂੰ ਜੋ ਸ਼ੌਂਕ ਹੈ ਨਾ ਚੀਜ਼ਾਂ ਚਲਾਉਣ ਦਾ, ਉਹ ਚੀਜ਼ਾਂ ਆ ਗਈਆਂ ਨੇ।
ਸਹੀ ਜੀ।
ਆਖੋ
ਆ ਰੇਸ ਤੇ ਲੈ
ਫਰੰਟ ਬੈਕ ਟਰਾਲੀ ਸਿਸਟਮ ਸਾਰਾ ਕੁਝ ਆਏਗਾ।
ਸਾਰਾ ਕੁਝ ਆਊਗਾ। ਬਿਲਕੁਲ ਬਿਲਕੁਲ ਸਹੀ ਆ। ਤੇ ਆ ਕੀ ਆ ਬੰਦ ਕਰ ਦਈਏ?
ਬੰਦ ਕਰ ਦਿਓ ਬੰਦ ਯਾਰ। ਇਹ
ਹੋ ਗਿਆ ਲੈ। ਤੇ ਦੂਜੀ ਗੱਲ ਇਹ ਆ ਵੀ ਹੁਣ ਕਾਰਾਂ ਵਾਲੇ ਪਾਸੇ ਹੋਰ ਵੈਰਾਈਟੀ ਕਿਹੜੀ ਰਹਿ ਗਈ?
ਕਾਰਾਂ 'ਚ ਮੈਂ ਅੱਜ ਕੱਲ੍ਹ ਨਾ ਟ੍ਰੈਂਡ ਹੋ ਚੁੱਕਾ ਹੈ, ਗਾਹਕ ਕਹਿੰਦਾ ਜੀ ਵੀਡੀਓ ਦੇ ਵਿੱਚ ਨਾ ਗੱਡੀ ਵੱਡੀ ਦਿਖਦੀ ਹੈ, ਉੱਦਾਂ ਹੁੰਦੀਆਂ ਛੋਟੀਆਂ ਨੇ।
ਹਾਂ ਹਾਂ,
ਆ ਕਹਿੰਦਾ ਵੱਡੀ ਗੱਡੀ ਦੇ ਦਿਓ, ਵੱਡੀ ਗੱਡੀ ਦੇ ਦਿਓ। ਮੈਂ ਸਭ ਤੋਂ ਛੋਟੀ ਗੱਡੀ ਦਿਖਾਉਣਾ ਚਾਹੁੰਦਾ ਜਿਹੜੀ 5000 ਤੋਂ ਵੀ ਥੱਲੇ ਹੈਗੀ ਹੈ।
ਆ 5000 ਇਹ ਮਤਲਬ ਚੱਲਦੀ ਆ ਉਹਦੇ ਨਾਲ।
ਹਾਂ, ਪੂਰੀ ਬੈਟਰੀ ਨਾਲ ਚੱਲੇਗੀ, ਅੱਗੇ ਵੀ ਪਿੱਛੇ ਵੀ, 3 ਸਾਲ ਦਾ ਬੱਚਾ ਇਹਨੂੰ ਚਲਾ ਸਕਦਾ ਹੈ। ਹੁਣ ਗਾਹਕ ਕਹਿੰਦਾ ਸਾਡਾ ਬਜਟ ਵੀ 15,000 ਦਾ 20,000 ਤੱਕ ਹੈਗਾ ਜੀ, ਅਸੀਂ ਕੋਈ ਸੋਹਣੀ ਚੀਜ਼ ਸੁਨੱਖੀ ਚੀਜ਼ ਲੈਣਾ ਚਾਹੁੰਦੇ ਹਾਂ। ਤੇ ਮੈਂ ਦੱਸਣਾ ਚਾਹੂੰਗਾ ਆਪਣੇ ਸਰੋਤਿਆਂ ਨੂੰ, ਪੰਜਾਬ ਦੇ ਵਿੱਚ ਗੱਡੀਆਂ ਤੁਸੀਂ ਬਹੁਤ ਦੇਖੀਆਂ ਹੋਣੀਆਂ ਨੇ।
ਹਾਂ,
ਇਹ ਭਾਜੀ ਗੱਡੀ ਲੈ ਕੇ ਆਏ ਆ 4-5 ਨਾ, ਤੁਹਾਨੂੰ ਇਹਦੇ ਫਿਊਚਰ ਦੱਸਣਾ ਚਾਹੁੰਦਾ ਗੱਡੀ ਸਟਾਰਟ ਕਰਨ ਤੋਂ ਪਹਿਲਾਂ।
ਹੂੰ ਹੂੰ ਹਾਂ, ਦੱਸੋ।
ਇਹ ਉਹ ਰਿਮੋਟ ਹੈਗਾ ਜੇ, ਇੰਡੀਆ ਦਾ ਪਹਿਲਾ ਰਿਮੋਟ ਆ ਚੁੱਕਾ। ਇੱਕ ਤਾਂ ਤਾਰ ਦਾ ਐਂਟੀਨਾ ਹੁੰਦਾ ਸੀਗਾ, ਖੜਕਦਾਰਾਂ ਦੇ ਵਿੱਚ ਚੱਲੇਗੀ।
ਹੂੰ,
ਇਹ 100 ਮੀਟਰ ਦੀ ਰੇਂਜ ਦੇ ਉੱਤੇ ਤੁਹਾਡੀ ਗੱਡੀ ਨੂੰ ਪਕੜ ਲਊਗਾ।
ਹਾਂ, 100 ਮੀਟਰ।
ਤੇ ਦੋ ਮੰਜ਼ਿਲਾਂ ਉੱਪਰ ਚੜ੍ਹ ਕੇ ਬੱਚਾ ਚਲਾ ਰਿਹਾ ਨੇ, ਰਿਮੋਟ ਜੇਬ ਚੋਂ ਕੱਢਿਆ, ਮਾਪਿਆਂ ਨੇ ਅਗਲਾ ਲਿਆ ਮੈਂ ਚਲਾ ਕੇ ਦਿਖਾਨਾ ਗੱਡੀ, ਬੱਚਾ ਭਜਾਈ ਜਾਵੇ ਜਿੱਥੇ ਮਰਜ਼ੀ, ਗੇਟ ਤੋਂ ਬਾਹਰ ਕੱਢ ਦੋ, ਅੰਦਰ ਕੱਢ ਲਓ। ਸਭ ਤੋਂ ਵੱਡੀ ਖਾਸੀਅਤ ਪਾਵਰ ਸਟਾਰਟ ਗੱਡੀ ਆਏਗੀ ਵੀ ਬਟਨ ਟੱਚ ਸਕਰੀਨ ਹੈਗੀ ਹੈ, ਅੱਗੇ ਲਾਈਟਾਂ ਲੱਗੀਆਂ, ਬੰਪਰ ਲੱਗਾ, ਖੁਦਾ ਨਾ ਖਾਸਤਾ ਕੋਈ ਦੀਵਾਰ ਦੂਰ ਗੁਆਂਢੀ ਤੋੜਨੀ ਹੋਵੇ ਤੇ ਗੱਡੀ ਦਾ ਨਜ਼ਾਰਾ ਲੈ ਸਕਦੇ ਹੋ।
ਹੂੰ, ਹਾਂ
ਸਭ ਤੋਂ ਵੱਡੀ ਗੱਲ 2 ਸੀਟਰ ਗੱਡੀ ਆ ਚੁੱਕੀ ਹੈ, ਚੀਜ਼ ਦੇਖਦੇ ਪਏ ਪਰਫਾਰਮੈਂਸ।
ਹਾਂ, ਭੈਣ ਭਰਾ ਬਹਿ ਸਕਦੇ ਆ।
ਔਰ ਸਭ ਤੋਂ ਵਧੀਆ ਚੀਜ਼ ਇੱਧਰ ਆ ਕੇ ਤੁਹਾਨੂੰ ਦਿਖਾਉਣਾ ਚਾਹੁੰਦਾ, ਪਹਿਲੀ ਗੱਡੀ ਹੈ ਜਿੰਦੇ ਪੋਰਸ਼ ਗੱਡੀਆਂ ਦੇ ਵੀ ਇਹ ਚੀਜ਼ਾਂ ਨਹੀਂ ਹੁੰਦੀਆਂ, ਕੰਪਨੀ ਨੇ ਮੈਟ ਵੀ ਲਗਾ ਕੇ ਭੇਜਿਆ ਜੇ।
ਹਾਂ, ਲੈ ਟੋਇਟਾ ਨਹੀਂ ਦਿੰਦੀ ਇਹ ਚੀਜ਼ ਤਾਂ,
ਤਾਂ ਲੱਗਦਾ ਥਾਰ ਦੀ ਸਜਾਣੀ ਕਰਨੀ ਹੈ, ਰੁਪਈਏ 50,000 ਖਰਚਦੇ ਆ।
ਮੈਟ ਦਾ ਥਾਰ ਵਾਲੇ ਨਹੀਂ।
ਤੇ ਸਭ ਤੋਂ ਵੱਡੀ ਗੱਲ ਨੰਬਰ 1 ਕੀ ਹੈ, ਬੱਚਾ ਬਹੂਗਾ ਝੂਟੇ ਲਊਗਾ।
ਹਾਂ
ਝੂਟੇ ਕਿੱਦਾਂ ਲਊਗਾ? ਬੱਚਾ ਬਹਿਣ ਦੇ ਸਾਰ ਰੌਕ ਕਰਨ ਲੱਗ ਪਊ ਗੱਡੀ। ਵੀ ਮਾਪੇ ਕਹਿੰਦੇ ਨਾ ਬੱਚਾ ਰੋਂਦਾ ਚੁੱਪ ਨਹੀਂ ਕਰਦਾ, ਚੁੱਪ ਨਹੀਂ ਕਰਦਾ, ਇਹ ਗੱਡੀ ਪਾ ਦਿਓ ਬੱਚਾ ਚੁੱਪ ਹੋ ਜਾਊਗਾ ਜੀ।
ਹਾਂ, ਮਤਲਬ ਗਾਂਹ ਪਿਛਾਂਹ ਐਂ ਹੋਈ ਜਾਣੀ ਹੈ।
ਬਿਲਕੁਲ ਜੀ ਬਿਲਕੁਲ। ਹੁਣ ਮੇਨ ਸਭ ਤੋਂ ਵਧੀਆ ਚੀਜ਼ ਕੀ ਹੈ ਗੱਡੀ ਦੀ ਪਾਵਰ। ਮੈਂ ਤੁਹਾਨੂੰ ਫਿਰ ਦਿਖਾ ਦਿੰਦਾ, ਇਹਦੇ 'ਚ ਇੱਕ ਪਾਵਰ ਮੋਡ ਦਿੱਤਾ ਹੈ, ਇਹ ਹੁਣ ਬੜੇ ਆਰਾਮ ਨਾਲ ਚੱਲੇਗੀ, ਨਾਜ਼ੁਕ ਹੈ ਗੱਡੀ।
ਹਾਂ, ਹੂੰ,
ਬੱਚਾ 4 ਸਾਲ 5 ਸਾਲ ਦਾ ਹੈਗਾ ਨਾ, ਹੁਣ ਬਾਈ ਨੇ ਨਾ ਇੱਦਾਂ ਇੰਨੇ ਪਿਆਰ ਨਾਲ ਗੱਡੀ ਫੜੀ, ਇੱਦਾਂ ਹੀ ਫੜੀ ਰੱਖਣੀ ਵੀਰੇ ਉਹਦੀ ਗੱਡੀ।
ਹਾਂ,
ਹੁਣ ਮੈਂ ਇਹਦੀ ਸਪੀਡ ਵਧਾਉਣ ਲੱਗਾ ਥੋੜ੍ਹੀ ਜਿਹੀ,
ਸਪੀਡ ਬਹੁਤ ਆ।
ਇਹ ਗੱਡੀ ਹੱਥ 'ਚ ਨਹੀਂ ਆਉਣ ਵਾਲੀ। ਤੁਸੀਂ ਰੇਟ ਸੁਣ ਲੋਗੇ ਤੁਸੀਂ ਕਹਿਣਾ ਭਾਈ ਸਾਹਿਬ ਮਜ਼ਾ ਆ ਗਿਆ, ਵੀ ਕਮਾਲ ਕਰਤੀ।
ਸਹੀ।
ਤੇ ਸਪੈਸ਼ਲ ਹੈ ਦੇਖੋ ਚੀਜ਼ ਦੇ ਪਿੱਛੇ ਫਿਊਚਰ ਦੇਖੋ, ਬੱਚੇ ਦਾ ਬਹਿਣਗੇ, ਬੱਚੇ ਦੇ ਸਕੂਲ ਬੈਗ ਵੀ ਕਹਿੰਦੇ ਸਕੂਲ ਛੱਡ ਕੇ ਆਣਾ ਤੇ ਸਮਾਨ ਰੱਖ ਲਿਓ ਪਿੱਛੇ, ਵੀ ਖੁੱਲ੍ਹਾ ਡੁੱਲਾ ਸਮਾਨ ਰੱਖ ਲਓ।
ਹਾਂ ਹਾਂ, ਹੂੰ ਹੂੰ, ਸਵਾਲ ਮਗਰ ਪਾਣੀ ਦੀਆਂ ਬੋਤਲਾਂ ਬਾਤਲਾਂ ਕੀ।
ਭਾਜੀ ਇਹ ਗੱਡੀ ਦੇਖੋ ਖਾਸੀਅਤ ਦੇਖੋ ਕਿੰਨੀ ਵਧੀਆ ਹੈਗੀ ਆ। ਇਹਨੇ ਸਾਡੀ ਸਾਰੀਆਂ ਆਹ ਕੋ ਸਾਡੀ ਸਾਰੀ ਕਹਿੰਦਾ ਡਿਸਪਲੇ ਉਡਾ ਦੇਣੀ ਹੈ ਗੱਡੀ ਨੇ, ਆਕੋ ਸਾਰਾ ਮਾਲ ਇਕੱਠਾ ਕਰ ਦੇਣਾ ਇਹਨੇ।
ਹਾਂ, ਸਹੀ ਹੈ। ਆਹ ਵੇ ਲੈ, ਕਿਉਂ ਉਹਦਾ ਤਬਾਹੀ ਮਚਾਈ। ਆਹ ਚੱਕ ਲੈ,
ਆਕੋ ਕਹਿੰਦੇ ਆਂਦੇ ਕਿ ਕੋਈ ਨਹੀਂ ਖੜ ਪਾਊਗਾ, ਇੰਨੀ ਵਧੀਆ ਗੱਡੀ ਹੈ ਕੋ।
ਲੈ ਕਿਉਂ ਲੈ ਦੇਖੋ, ਕਿਉਂ ਮੰਨਦੇ ਆ ਕਿ ਨਹੀਂ ਮੰਨਦੇ?
ਹਾਂ, ਇਸ ਗੱਡੀ ਦੀ ਖਾਸੀਅਤ ਹੈਗੀ, ਇਸ ਬੰਦੇ ਨੇ ਗੱਡੀ ਨੇ ਆਪਣਾ ਦਿਲ ਆਪ ਹੀ ਜਿੱਤ ਲਿਆ। ਕਹਿੰਦਾ ਮੈਨੂੰ ਚਾਹੀਦੀ ਖੁੱਲੀ ਡੁੱਲੀ ਜਗ੍ਹਾ, ਮੈਂ ਸੌਖਾ ਕਿਤੇ ਹੱਥ 'ਚ ਨਹੀਂ ਆਉਂਦਾ ਕਿਸੇ ਦੇ।
ਹਾਂ ਹਾਂ, ਇਹ ਕਿੰਨੇ ਕੁ ਦੀ ਹੋਊ ਫਿਰ ਹੁਣ ਰੇਟ ਦੱਸ ਦਿਓ।
ਇਹ ਵੀ ਗੈਸ ਹੀ ਕਰ ਲੈਂਦੇ ਵੇ ਲੋਕੀ, ਜ਼ਿਆਦਾ ਵਧੀਆ ਸੀਗਾ।
ਮੈਂ ਇੱਥੇ ਲੱਗਿਆ ਬਾਰਕੋਡ, ਮੈਂ ਆਪ ਦੱਸ ਦੇਣਾ ਬੋਲ ਕੇ। 10,000, 10,000 ਦੀ।
1 ਲੱਖ ਰੁਪਈਏ ਦੀ ਐਕਸਾਈਡ ਦੀ ਬੈਟਰੀ ਮੀਨਸ ਅਸੀਂ ਜਿਹੜਾ ਇਹਦਾ ਨਾਮ ਲੈ ਰਹੇ ਹਾਂ ਨਾ, ਇਹ ਇੰਡੀਆ ਦੀ ਪਹਿਲੀ ਗੱਡੀ ਹੈਗੀ ਹੈ ਜਿਹਦਾ ਕੋਈ ਵੀ ਪੁਰਜਾ ਚਾਈਨਾ ਦਾ ਨਹੀਂ ਹੈਗਾ। ਮੇਰੇ ਸਟੋਰ ਸਾਰੇ ਆਈਟਮਾਂ ਦੇ ਕਿੰਨੇ ਕਿੰਨੇ ਪੁਰਜਾ ਕੋਈ ਚਾਈਨਾ ਤੋਂ ਆ ਰਿਹਾ, ਕੋਈ ਬਾਹਰੋਂ ਆ ਰਿਹਾ ਹੈ।
ਅੱਛਾ ਜੀ।
ਇਹ ਇੰਡੀਆ ਦੀ ਪਹਿਲੀ ਗੱਡੀ ਹੈ ਜਿਹਦੇ ਬੈਟਰੀ ਵੀ ਐਕਸਾਈਡ ਦੀ ਰੱਖੀ ਹੈ। ਰੀਜ਼ਨ ਕੀ ਹੈ? ਕਸਟਮਰ ਕਹਿੰਦਾ ਕਈ ਗਾਰੰਟੀ ਹੈਗੀ ਹੈ ਵੀ ਅਸੀਂ ਦੂਰੋਂ ਆਏ ਆ, ਪਠਾਨਕੋਟ ਤੋਂ ਦੂਰੋਂ, ਬਠਿੰਡੇ ਆਏ ਆ, ਪਟਿਆਲੇ ਆਏ ਆ ਜੀ, ਵੀ ਗਾਰੰਟੀ ਦੇ ਦੇ ਮਹੀਨੇ ਦੀ, ਸਾਲ ਦੀ, 6 ਮਹੀਨੇ ਦੀ।
ਹੂੰ
ਕੰਪਨੀ ਵੱਲੋਂ ਹੀ ਇਹਦੀ ਐਕਸਾਈਡ ਬੈਟਰੀ ਦੀ 6 ਮਹੀਨੇ ਨਾਲ ਗਾਰੰਟੀ ਇੰਕਲੂਡ ਹੈਗੀ ਹੈ। ਵੀ ਤੁਸੀਂ ਸੌਦਾ ਲੈ ਗਏ, ਸਾਨੂੰ ਫੋਨ ਨਹੀਂ ਕਰਨਾ ਪਏਗਾ।
ਹੂੰ ਸਹੀ ਆ
ਮੇਰਾ ਨੰਬਰ ਦਿੱਤੀ ਸਕਰੀਨ ਤੇ, ਤੁਸੀਂ ਕਾਲ ਕਰ ਸਕਦੇ ਹੋ। ਸਭ ਤੋਂ ਵੱਡੀ ਗੱਲ, ਜਿਹੜੀ ਵੀਡੀਓ ਬਣਦੀਆਂ ਨੇ, ਪਿਆਰ ਦਿੰਦੇ ਹੋ, ਫਰਾਡ ਤੋਂ ਭਾਜੀ ਜ਼ਰੂਰ ਬਚਾਈਓ।
ਜੀ।
ਮਿੱਤਰਾਂ ਨੂੰ ਇੱਕ ਸੁਨੇਹਾ ਜ਼ਰੂਰ ਲਾਈਓ ਆਪਣੇ ਬਿਹਾਫ ਦੇ ਉੱਤੇ। ਕੰਪਨੀ ਦੇ ਦੋ ਹੀ ਪੇਜ ਨੇ, ਫੇਸਬੁੱਕ ਦਾ gur toy ਦਾ, ਇੰਸਟਾਗ੍ਰਾਮ ਦੇ 7 ਅਕਸ਼ਰ ਨੇ gur toy, ਜਿਹਦੇ 80,000 ਤੋਂ ਉੱਪਰ ਫੋਲੋਵਰ ਹੈਗੇ ਨੇ।
ਜੀ।
ਉਹਨੂੰ ਹੀ ਫੋਲੋ ਕਰਕੇ ਤੇ ਪਲੱਸ ਜਿਹੜਾ ਮੇਰਾ ਭਰਾ ਭਾਈ ਜਿਹੜਾ ਪੰਜਾਬ ਤੋਂ ਬਾਹਰ ਹੈਗਾ ਜਾਂ ਫੋਰਨ ਕੰਟਰੀ ਹੈਗਾ ਜਾਂ ਘੁੰਮਦਾ ਫਿਰਦਾ ਪਿਆ, ਮੇਰੀ ਵੀਡੀਓ ਦੇਖਦਾ ਪਿਆ, ਸਾਨੂੰ ਸਮਾਨ ਦੇ ਪੈਸੇ ਪਾਉਣ ਤੋਂ ਪਹਿਲਾਂ ਵੈਰੀਫਾਈ ਕਰਨ ਤੋਂ ਪਹਿਲਾਂ ਵੀ ਕਿ ਸਾਨੂੰ ਵੀਡੀਓ ਕਾਲ ਕਰਕੇ ਸਮਾਨ ਦੇ ਲਿਓ।
ਵੈਰੀਫਾਈ ਕਰ ਲਓ
10 ਤੋਂ 7 ਸਾਡਾ ਸਟੋਰ ਖੁੱਲਦਾ ਜੇ। ਕੋਈ ਕਸਟਮਰ ਰਾਤੀ 1 ਵਜੇ ਫੋਨ ਕਰਦਾ, ਫੋਨ ਨਹੀਂ ਚੱਕ ਪਾਉਂਦਾ, ਅਗਲਾ ਸਵੇਰੇ ਉਲਾਂਭਾ ਦਿੰਦਾ, ਬਈ ਅਸੀਂ ਤਾਂ ਫੋਨ ਨਹੀਂ ਚੱਕਿਆ, ਗੱਲਬਾਤ ਨਹੀਂ ਹੋ ਬਈ, ਅਸੀਂ ਤਾਂ ਪੈਸੇ ਪਾਤੇ ਅਕਾਊਂਟ 'ਚ।
ਜੀ। ਹੂੰ
ਬਹੁਤ ਫਰਾਡ ਹੁੰਦਾ ਹੈ।
ਪਹਿਲਾਂ ਵੈਰੀਫਾਈ ਕਰਕੇ ਹੀ ਰੁਕ ਜਾਓ, ਸਬਰ ਕਰ ਲਓ, ਕਿਹੜਾ ਚੀਜ਼ਾਂ ਚੱਲੀਆਂ ਇੱਥੇ ਹੀ ਆ।
ਹਾਂ ਹਾਂ, ਇਹ ਸੋਕਾ ਕਿਤਾ ਡਰਦਾ ਡਰਦਾ ਕੋਈ ਨਹੀਂ ਗਿਆ, ਵੈਸੇ ਇਹਨੇ ਖੱਪ ਪਾਈ ਹੈ।
ਤੇ ਆਹ ਦੇਖੋ ਜੀ, ਆਹ ਸਕੂਟਰ ਜਿਹਾ ਆਹ ਆ ਵੀ ਸੋਹਣਾ ਚੀਜ਼ ਆ। ਆਹ ਕਿਵੇਂ ਆ?
ਪ੍ਰਾਈਸ ਦੱਸ ਦਿੰਦਾ ਪਹਿਲੇ, ਫਿਰ ਨਾ ਕਹੀਓ ਉਹਦੇ ਦਿਲ ਮੱਚ ਗਿਆ ਵੀ ਇਹਦੇ ਮਹਿੰਗੀ ਚੀਜ਼ ਲੈ ਲਈ ਤੇ ਸਸਤੀ ਲੈ ਲਈ ਹੈ।
ਹਾਂ ਹਾਂ, ਕਿੰਨੇ ਦਾ ਇਹ?
ਪਹਿਲਾ ਕੰਪਨੀ ਦਾ ਪ੍ਰੋਡਕਟ ਆ ਚੁੱਕਿਆ ਇੰਡੀਆ ਦਾ, ਇਹ ਵੀ ਇੰਡੀਅਨ ਪ੍ਰੋਡਕਟ ਹੈ ਭਾਜੀ।
ਅੱਛਾ
ਡਬਲ ਬੈਟਰੀ ਵਾਲੇ ਬਾਈਕ ਨੇ ਪੂਰੇ। ਐਕਟਿਵਾ ਜਿਵੇਂ ਕੁੜੀਆਂ ਨੂੰ ਸ਼ੌਂਕ ਹੁੰਦਾ ਹੈ, ਕੁੜੀਆਂ ਰੰਗ ਵੀ ਸਾਡੇ ਕੋਲ ਰੰਗ ਅਵੇਲੇਬਲ ਹੈ, ਮੁੰਡਿਆਂ ਦਾ ਸ਼ੌਂਕ ਹੈ, ਮੁੰਡਿਆਂ ਰੰਗ ਵੀ ਅਵੇਲੇਬਲ ਹੈ।
ਜੀ ਜੀ ਜੀ।
ਸਿਰਫ ਤੇ ਸਿਰਫ ਤੁਸੀਂ ਕਹਿੰਦੇ ਸਗਨ ਪਾਉਣ ਜਾਂਦੇ ਆ 5100 ਰੁਪਈਆ, ਰੁਪਈਏ 100 ਘੱਟ ਹੀ ਲਵਾਂਗੇ, 5000 ਦਾ ਗਰੰਟੀ ਵਾਲਾ ਬਾਈਕ ਹੈ ਇਹ।
ਹੂੰ ਹੂੰ 5000 ਦੀ। ਇਹ ਬੈਟਰੀ ਵਾਲਾ, ਬੈਟਰੀ ਵਾਲਾ ਅੱਛਾ ਚੱਲਦਾ ਭੱਜਦਾ।
ਵੀਡੀਓ ਬੈਟਰੀ ਵਾਲਾ ਭਾਜੀ, ਪੂਰਾ ਚੱਲੇਗਾ, ਅੱਗੇ ਵੀ ਚੱਲੂ, ਪਿੱਛੇ ਵੀ ਚੱਲੂਗਾ। ਪੈਨ ਡਰਾਈਵ ਸਿਸਟਮ ਹੈ।
ਹੂੰ ਜੀ ਜੀ।
ਟੌਪ ਜਿਹੜੇ ਫੰਕਸ਼ਨ ਹੈ ਮਾਡਲ ਦੇ ਬਾਈਕ ਦੇ, ਉਹ ਸਾਰਿਆਂ ਦੇ ਵਿੱਚ ਹੈਗੇ ਨੇ।
ਤੇ ਆਹ ਦੇਖੋ ਇੱਧਰ ਭਰਾ ਸਕੂਟਰ ਮੋਟਰਸਾਈਕਲ ਦਿਖਾ ਦਿਓ, ਕਾਫੀ ਪਏ ਇਹਨਾਂ ਦੇ ਪਾਸੇ।
ਤੇ ਇਹਦੇ ਰੰਗ ਦੀ ਦੇਖ ਸਕਦੇ ਹੋ। ਜੇ ਬੱਚਾ ਤੁਹਾਡਾ 4 ਸਾਲ, 6 ਸਾਲ, 8 ਸਾਲ ਦਾ ਬੱਚਾ ਹੈਗਾ ਤੇ ਮੈਂ ਕਹਾਂਗਾ ਨਾ, ਤਾਂ ਦੇਖੋ ਰਿਤਿਕ ਰੋਸ਼ਨ ਦਾ ਬਾਈਕ ਸਾਡੇ ਕੋਲ ਆ ਚੁੱਕਾ। ਦੇਖੋ ਸਪੋਰਟਾਂ ਲੱਗੀਆਂ ਹੋਈਆਂ ਨੇ, ਫੁੱਲ ਹੱਥੇ ਰੇਸ ਨਾਲੇ ਬਾਈਕ ਦੀ।
ਹੂੰ ਆ ਰਹੀ ਇੱਥੋਂ
ਹਲੋ ਜੀ, ਹੁਣ ਦਿਓ।
ਉਹ ਭੱਜਦਾ ਨਿਕਲਦਾ।
ਇਹ ਸਾਰੇ ਭੱਜਣ ਵਾਸਤੇ ਰੱਖੇ ਭਾਜੀ। ਜਿਹੜੇ ਕਸਟਮਰ ਕਹਿੰਦੇ ਨਾ ਬੱਚਾ ਸਾਡਾ ਸ਼ਰਾਰਤੀ ਹੈਗਾ, ਸ਼ਰਾਰਤੀ, ਮੈਂ ਕਹਿੰਦਾ ਸ਼ਰਾਰਤਾਂ ਹਲੇ ਤੁਸੀਂ ਸ਼ੁਰੂ ਕੀਤੀਆਂ ਹੀ ਨਹੀਂ ਹੋ।
ਹੂੰ
ਇਹ ਲੈ ਕੇ ਦਿਓਗੇ ਉਦੋਂ ਮਜ਼ਾ ਆਊਗਾ ਸ਼ਰਾਰਤਾਂ ਕਰਨ ਦਾ।
ਹੂੰ ਬਿਲਕੁਲ। ਆ ਮੋਟੀ ਜੀ ਝਾਤੇ ਇਹਦੀ ਵੀ ਪਵਾ ਦੀ। ਆ ਦੇਖੋ ਕਿੰਨੇ ਮੋਟਰਸਾਈਕਲ ਕਮਾਲ ਦੇ ਆ।
ਇਹ ਕਰੂਜ਼ ਬਾਈਕ ਫੋਰਨ ਕੰਟਰੀ ਦਾ ਆ ਗਿਆ ਸਭ ਤੋਂ।
ਇਹ ਕਰੂਜ਼ ਬਾਈਕ ਇਹ ਕਿੰਨੇ ਦਾ?
ਇਹ ਭਾਜੀ ਦਾ ਤਕਰੀਬਨ 8 ਤੋਂ 10 ਹਜ਼ਾਰ ਦੀ ਰੇਂਜ ਮਾਡਲ ਹੈਗੇ, ਸਾਰੇ ਬਾਰਕੋਡ ਲੱਗੇ ਹੋਣਗੇ।
8 ਤੋਂ 10 ਦੀ ਰੇਂਜ ਦੇ ਵਿੱਚ ਆ। ਠੀਕ ਹੈ ਜੀ।
ਕੰਪਨੀ ਦਾ ਦੇਖੋ ਕਿੰਨਾ ਸ਼ਾਨਦਾਰ ਹੈ। ਕਹਿੰਦੇ ਕੱਲ ਹੀ ਮੇਰੇ ਕੋਲ ਰਿਤਿਕ ਰੋਸ਼ਨ ਆਇਆ ਸੀਗਾ, ਬਾਈਕ ਛੱਡ ਕੇ ਚਲਾ ਗਿਆ।
ਆਹ ਦੇਖੋ, ਆਹ ਬਹੁਤ ਸੋਹਣੇ ਆ।
ਚੀਜ਼ ਦੇਖੋ ਕਿੰਨੀ ਪਿਆਰੀ, ਸਿਰਫ ਇੱਕ ਹੱਥ ਰੇਸ ਹੈ, ਪੁੱਲ ਜੀ ਰੇਸ ਦੇਣੀ ਹੈ ਤੇ ਬਾਈਕ ਨੇ ਭੱਜ ਪੈਣਾ।
ਹਾਂ
ਲਓ ਚੀਜ਼ ਦੇਖੋ ਕਿੰਨੀ ਪਿਆਰੀ ਕੋ ਟੌਰ ਦੇਖ ਲਓ ਬਾਈਕ ਦੀ ਕਿੰਨੀ ਸ਼ਾਨਦਾਰ ਹੈ।
ਆਹ ਦੇਖੋ ਲੈ, ਹਾਂ ਉਹਦੇ ਚੱਕ ਕਿਉਂ।
ਮਤਲਬ ਚੀਜ਼ਾਂ ਦੇਖੋ ਕਿੰਨੀਆਂ ਪਿਆਰੀਆਂ ਨੇ।
ਸਹੀ ਆ। ਆਹ ਸਾਈਕਲ ਵੀ ਹੈਗੇ ਆ ਬੱਚਿਆਂ ਵਾਸਤੇ, ਨਾਰਮਲ ਆ ਗਏ
ਸਾਈਕਲ ਤਾਂ ਦੇਖੋ ਨਾਰਮਲ ਚੀਜ਼ਾਂ ਹੈਗੀਆਂ ਸਾਡੇ ਕੋਲ ਕੰਪਨੀ ਦੇ, 5000 7000 ਦਾ ਬਜਟ ਹੈਗਾ ਤੇ ਮੇਰੇ ਕੋਲ ਸਾਰੇ A+ model cycle ਦੇ ਗਏ ਨੇ।
ਜੀ।
ਹੁਣ ਵੱਡਾ ਕੁਐਸਚਨ ਇਹ ਹੈਗਾ ਜੀ, ਸਭ ਤੋਂ ਪਹਿਲਾਂ ਇੱਧਰ ਆ ਜਾਓ ਭਾਈ ਸਾਹਿਬ।
ਇਹ ਬੈੱਡ
ਵੀਡੀਓ ਨੂੰ ਸੇਵ ਕਰ ਲੈਣਾ, ਪੇਜ ਨੂੰ ਫੋਲੋ ਕਰ ਲੈਣਾ। ਜਿੰਨੇ ਮੇਰੀ ਵੀਡੀਓ ਮੇਰੇ ਪੇਜ ਤੇ ਆ ਕੇ ਸਕਰੀਨਸ਼ਾਟ ਮਾਰਤੇ, ਕੁਐਸਚਨ ਤੁਹਾਡੇ ਲਈ ਪੁੱਛਣ ਲੱਗੇ ਆ ਭਾਈ, ਇਹ ਦਿਖਾ ਦਿਓ ਸਾਰਿਆਂ ਨੂੰ ਵੀ ਜਿੰਨੇ ਸਾਰੀ ਵੀਡੀਓ ਮੇਰੀ ਦੇਖ ਲਈ ਹੈ, ਜੋ ਮੈਂ ਪ੍ਰੋਡਕਟ ਪੁੱਛੇ ਨੇ, ਦਿਖਾਏ ਨੇ, ਤੇ ਪਲੱਸ ਉਹਦੇ ਫੰਕਸ਼ਨ ਦੱਸੇ, ਨਾਲ ਉਹਦਾ ਪ੍ਰਾਈਸ ਦੱਸਿਆ।
ਜੀ।
ਅਗਰ ਉਹ ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ 8300000086 ਤੇ ਭੇਜ ਦਿੰਦੇ ਹੋ, ਪਹਿਲੇ ਤਿੰਨ ਬੰਦਿਆਂ ਨੂੰ ਮੈਂ ਕੰਪਨੀ ਦਾ ਸੋਫਾ ਕਮ ਬੈੱਡ ਹੈਗਾ ਜਿਹਦੀ ਕੀਮਤ ਹੈ 1200 ਰੁਪਈਆ, ਉਹ ਗਿਫਟ ਹੀ ਤੁਹਾਡੇ ਘਰੇ ਪਹੁੰਚਾ ਦੂੰਗਾ।
ਅੱਛਾ,
ਕੋਰੀਅਰ ਚਾਰਜ 150 ਲੱਗੇਗਾ, ਤੁਸੀਂ ਦੇਖ ਲਿਓ ਜੇ ਪੰਜਾਬ ਤੋਂ ਦੂਰ ਹੈ।
ਸੋਫਾ ਵੀ ਆ ਤੇ ਬੈੱਡ ਵੀ ਆ ਇਹ
ਇਹ ਨਵੀਂ ਚੀਜ਼ ਆ ਚੁੱਕੀ ਹੈ, ਸਿਰਫ ਉਪਰਾਲਾ ਉਹਨਾਂ ਲਈ ਹੈ। ਬੱਚਿਆਂ ਨੂੰ ਬਿਠਾ ਕੇ ਆਪਣੀਆਂ ਗੱਡੀਆਂ, ਬਾਈਕਾਂ, ਕਾਰਾਂ ਦਿਖਾਓ। ਜੇ ਸ਼ਾਪਿੰਗ ਕਰਨਾ ਚਾਹੁੰਦੇ ਹੋ, ਸਾਡੇ gur toy ਮਾਡਲ ਆਓ। ਤੇ ਪਲੱਸ ਇੰਡੀਆ ਦਾ ਸਭ ਤੋਂ ਪਹਿਲਾ ਬਾਈਕ ਹੈਗਾ ਨਾਰਥ ਇੰਡੀਆ ਦਾ, ਜਿਹੜਾ ਮੈਂ ਸਭ ਤੋਂ ਵੱਧ ਵੇਚਿਆ, ਕਿਸੇ ਨੇ ਨਹੀਂ ਵੇਚਿਆ ਹੋਣਾ, ਅੱਜ ਵੀ ਧਮਾਕੇ ਨਾਲ ਵਿਕਦਾ ਹੈ, ਰਾਇਲ ਐਨਫੀਲਡ।
ਜੀ। ਬਹੁਤ ਮੇਰਾ ਮਨ ਭਾਉਂਦਾ ਇਹ।
ਭਾਜੀ ਬ੍ਰਾਂਡ ਹੈ ਕੰਪਨੀ ਦਾ, ਲੈਦਰ ਦੀ ਸੀਟ ਲੱਗੀ ਹੈ, ਸਲੈਂਸਰ ਲੱਗਾ ਹੈ, 50 ਸੀਸੀ ਨੂੰ ਕਹਿੰਦੇ ਬਾਈਕ ਹੈਗਾ। ਜੇ ਬੱਚਾ ਸਾਲ, 2 ਸਾਲ, 3 ਸਾਲ, 4 ਸਾਲ ਦਾ ਹੈਗਾ, ਉਹਦੇ ਲਈ ਬਾਈਕ ਲੈ ਕੇ ਨੰਬਰ 1 ਬਾਈਕ ਹੈ, 3500 ਰੁਪਏ ਦਾ।
ਤਿੰਨ।
ਉਹਨਾਂ ਦੀ ਖਾਸੀਅਤ ਦੱਸਦੀ, ਇਹਨੂੰ ਫੜੋ ਜਰਾ।
ਅੱਛਾ,
ਗਾਹਕ ਕਹਿੰਦਾ ਯਾਰ ਸਾਡਾ ਬਜਟ 2000, 2500, 3000 ਤੱਕ ਦਾ ਹੈਗਾ। ਮੈਂ ਉਹਨੂੰ ਹੱਸ ਕੇ ਦੱਸਿਆ, ਮੈਂ ਕਿਹਾ ਚੱਲ ਤੇਰਾ ਫਾਇਦਾ ਹੀ ਕਰਾ ਦਈਏ।
ਹਾਂ, ਤੇ 2000 ਵਾਲੇ ਵੀ
ਇਹ ਸਿਰਫ ਬਾਈਕ ਉਹਨਾਂ ਲਈ ਹੈਗਾ ਜਿਹੜਾ ਵੀਡੀਓ ਦੇਖ ਕੇ ਪੇਜ ਨੂੰ ਫੋਲੋ ਕਰਕੇ gur toy ਨੂੰ ਆਉਂਦਾ ਹੈ। 3500 ਦੀ ਕੀਮਤ ਹੈ, ਸਿਰਫ ਮਈ ਜਿਹੜਾ ਮਹੀਨਾ ਚੱਲ ਰਿਹਾ ਹੈ ਉਹਨਾਂ ਲਈ ਸਿਰਫ ਆਫਰ ਹੈ ਕਿ ਜਿਹੜਾ ਵੀਡੀਓ ਦਾ ਸਕਰੀਨਸ਼ਾਟ ਲੈ ਕੇ ਆਉਂਦਾ ਹੈ, ਉਹ ਕਸਟਮਰ ਨੂੰ ਅਸੀਂ ਬਾਈਕ ਦੇਵਾਂਗੇ 3000 ਰੁਪਏ ਦਾ।
ਓਏ, ਉਹ ਤਿੰਨ ਦਾ ਆ 3500
ਤੁਹਾਡੇ ਕੋਲ ਪੈਸੇ ਕੱਟ ਲਾਂਗੇ, ਇਹਨਾਂ ਨੂੰ 3000 ਬਾਈ ਉਹਨਾਂ ਸੇ 3000 ਰੁਪਏ ਦਾ ਬਾਈਕ ਦੇਵਾਂਗੇ, ਕਿਉਂਕਿ ਡਿਮਾਂਡ ਬਹੁਤ ਜ਼ਿਆਦਾ ਵੱਧ ਗਈ ਹੈ। ਹਰ ਟਾਈਮ ਸਟਾਕ 'ਚ ਹੋਣ ਤੋਂ ਬਾਅਦ ਵੀ ਖਤਮ ਹੋ ਜਾਂਦਾ ਹੈ। ਜੋ ਗਾਹਕ ਇੰਨੀ ਵਾਰੀ ਆਉਂਦਾ, ਅਗਲਾ ਕਹਿੰਦਾ ਯਾਰ 4000 ਦਾ ਬਾਈਕ ਸੀ, 4500, ਸਾਡਾ ਬਜਟ 3500 ਤੱਕ ਦਾ ਹੈ। ਮਈ ਦੇ ਮਹੀਨੇ 'ਚ ਕਰ ਸਾਡੇ ਕੋਈ ਸਕਰੀਨਸ਼ਾਟ ਦੇਖੋ, ਸਮਾਈਲ ਕਿੰਨੀ ਸੋਹਣੀ ਹੈ।
ਜੀ।
ਸਮਾਈਲ ਦੇਖ ਕੇ ਪੇਜ ਨੂੰ ਫੋਲੋ ਕਰ ਲਓ, Harbhej ਵੀਰੇ ਦੇ ਨੂੰ ਪੇਜ ਨੂੰ ਫੋਲੋ ਕਰ ਲਓ, gur toy ਨੂੰ। ਇਹ ਬਾਈਕ ਤਾਂ ਦੇਵਾਂਗੇ ਸਿਰਫ ਮਈ ਤੱਕ, ਸਿਰਫ 3000 ਦੇ ਵਿੱਚ।
ਮਈ ਤੱਕ ਆ 3500 ਦਾ, ਉਹ 3000 ਦਾ।
ਭਾਜੀ ਇਸ ਤੋਂ ਬਾਅਦ ਵੀ ਹੋਰ ਆਪਣੇ ਕੋਲ ਤੱਕੜ ਗੱਡੀਆਂ ਹੈਗੀਆਂ ਜੇ।
ਹਾਂ ਹਾਂ, ਤੇ ਆਹ ਇੱਕ ਚੀਜ਼ ਆਈ ਆ ਰਹਿ ਗਈ, ਆਹ ਵੈਰਾਈਟੀ ਬੰਬੂ।
ਇਹ ਭਾਜੀ ਬੰਬੂ ਆਇਆ ਕੰਪਨੀ ਦਾ ਓਰੀਜਨਲ।
ਇਹ ਕੀ ਆਹ ਤਾਂ ਸਪਰੇਅ ਵਾਲੀ ਮਸ਼ੀਨ ਚਲਾਈ ਰੱਖ ਲੈ ਕਿ ਨਹੀਂ?
ਇਹ ਤੈਨੂੰ ਸਪਰੇਅ ਵਾਲੀ ਮਸ਼ੀਨ ਹੀ ਕਹਿ ਲੋ ਹੈਗੀ ਹੈ।
ਹਾਂ, ਆਹ ਤਾਂ ਹਾਂ ਕੁਇਕ ਹੋਊਗੀ।
ਸਟਾਰਟ ਕਿੱਥੋਂ ਹੁੰਦਾ ਤਾਂ ਹਾਂਜੀ, ਸਟਾਰਟ ਕਰਕੇ ਵੀ ਜਰਾ ਖਿੱਚੋ ਖਿੱਚੋ ਇਹਨੂੰ ਔਨ। ਚਾਬੀ ਚੁੱਬੀ ਤਾਂ ਨਹੀਂ ਹੈਗੀ ਇਹਦੀ? ਚਾਬੀ ਹੈਗੀ ਇਹਦੀ, ਸੈਲਫ ਸਟਾਰਟ ਵੀ, ਚਾਬੀ ਮੰਗਵਾ ਦਿੰਦੇ।
ਚਾਬੀ ਹੋਊਗੀ ਹਨਾ। ਚੀਜ਼ ਚੰਗੀ ਆ ਹਨਾ।
ਇਹਨੂੰ ਬੁਲਾਈ ਮੁੰਡੇ ਨੂੰ, ਚਾਬੀ ਮੰਗਵਾਈ ਥੱਲੇ ਸਟਾਰਟ ਕਰ ਲਈ।
ਚਲੋ ਇਹ ਆਪਾਂ ਉਹ ਕਰਦੇ ਆਪਾਂ ਇੱਧਰ ਦਿਖਾ ਦਈਏ ਉਹਨੇ ਚਰ ਆਹ ਭਰਾ ਕਰੋ ਸਟਾਰਟ ਕੇ ਜਾਣਾ ਇਹਦਾ ਕਰੋ, ਚਾਬੀ ਚੁੱਬੀ ਲਿਆ ਕੇ ਦਿਓ। ਅੱਛਾ, ਆਹ ਵੀ ਬਹੁਤ ਸੋਹਣੇ।
ਬਾਈ ਜੀ ਮੈਂ ਤੁਹਾਨੂੰ ਦਿਖਾਉਣ ਲੱਗਾ, ਕਸਟਮਰ ਕਹਿੰਦਾ ਜੀ ਯਾਰ ਬੱਚੇ ਨੂੰ ਅਸੀਂ ਗਿਫਟ ਦੇਣਾ ਹੈ, ਸਾਡਾ ਬਜਟ 1000, 1500, 2000 ਤੱਕ ਦਾ ਹੈਗਾ।
ਹਾਂ,
ਮੈਂ ਇੱਕੋ ਗੱਲ ਕਹੀ, ਤੁਹਾਨੂੰ ਪੂਰੇ ਪੰਜਾਬ 'ਚ ਨਾ ਸਿਰਫ ਇੱਕੋ ਬ੍ਰਾਂਡ ਲੱਭਣਾ ਪੈਣਾ, gur toy. ਜਿਹਨੇ ਸਰਚ ਕਰ ਲਿਆ ਗੂਗਲ ਦੇ ਉੱਤੇ ਜਾਂ ਜਿਹਨੇ ਫੋਲੋ ਕਰ ਲਿਆ, ਉਹਦੇ ਲੱਖਾਂ ਰੁਪਏ ਫਾਇਦੇ ਹੋਣ ਲੱਗੇ ਜੇ। ਸਭ ਤੋਂ ਕਲਾਕਾਰ ਆਪਣੇ ਆਪ ਦੇ ਵਿੱਚ ਹੀ ਉਹ ਬਾਈਕ ਲੈ ਕੇ ਆਏ ਆ। ਤੁਸੀਂ ਅੰਦਾਜ਼ਾ ਲਾ, ਇਸ ਤੋਂ ਸਸਤਾ ਬਾਈਕ ਪੂਰੇ ਇੰਡੀਆ 'ਚ ਕਿਸੇ ਨੇ ਨਹੀਂ ਦੇਣਾ।
ਅੱਛਾ, ਰੋਟੀ।
ਫਰੂਟੀਜ਼ ਦਾ ਨਾਮ ਜੇ, 2200 ਇਸ ਦੀ ਕੀਮਤ ਜੇ।
ਅੱਛਾ,
ਬੱਚੇ ਨੂੰ ਚਾਅ ਲਵਾਉਣਾ ਨਾ, 6 ਮਹੀਨੇ ਸਾਲ ਚਲਾਉਣਾ, ਉਹਨਾਂ ਕੇ ਪੁੱਤਰ ਚਲਾ ਲੈ ਲਓ। ਇਹ ਅੱਗੇ ਵੀ ਚੱਲਦਾ ਜੇ, ਪਿੱਛੇ ਵੀ ਚੱਲਦਾ ਜੇ। ਬੱਚਾ ਤੁਹਾਡਾ ਸਾਲ, 2 ਸਾਲ ਦਾ, 3 ਸਾਲ ਦਾ ਰੱਜ ਕੇ ਹੰਡਾਊਗਾ ਬਾਈਕ ਨੂੰ। ਤੁਹਾਡਾ ਭਾਜੀ 2200 ਰੁਪਏ ਦਾ ਬਾਈਕ ਹੈ ਭਾਈ, 3500 ਵੀ ਫੇਲ ਕਰ ਦਿੱਤਾ।
ਕਿੰਨੇ ਦਾ ਇਹ? 2200 ਦਾ। ਲੈ,
ਬੱਚਾ ਤਾਂ ਲੱਗਦਾ ਵੀ ਭਾਈ ਸ਼ੌਂਕ ਪੂਰਾ ਕਰਨਾ ਹੈ, ਸਾਈਕਲ ਲੈਣਾ ਹੈ।
ਇਹ ਰੰਗ ਚ ਦੋ ਹੈਗੇ ਆ, ਰੰਗ ਇੱਕ ਉਹ ਚ।
ਰੰਗ ਤੁਹਾਡੇ ਵਰਗੇ ਸਾਰੇ ਮਿਲ ਜਾਣੇ ਖੱਟੇ ਮਿੱਠੇ, ਰੰਗ ਨਾਲ ਪਰਵਾਹ ਨਹੀਂ। ਰੰਗ ਦਾ 5-6 ਮਾਡਲ ਸਾਡੇ ਕੋਲ ਰੰਗਾਂ ਦੇ ਅਵੇਲੇਬਲ ਨੇ।
ਜੀ,
ਉਵੇਂ ਹੀ ਅਗਰ ਜੇ ਆਪਾਂ ਗੱਲ ਕਰੀਏ ਪੜ੍ਹਾਈ ਦੇਵਤੇ ਦੀ, ਜਿਵੇਂ ਆਪਾਂ ਕਹਿੰਦੇ ਆ ਵੀ ਬੱਚੇ ਨੂੰ ਪੜ੍ਹਨਾ ਚਾਹੀਦਾ, ਐਜੂਕੇਸ਼ਨ ਬੜੀ ਮਸਟ ਹੈਗੀ ਹੈ।
ਹਾਂ,
ਤੇ ਮੈਂ ਜਿੰਨੇ ਬੱਚੇ ਜਿਹੜੇ ਲੇਟ ਕਰ ਪੜ੍ਹਦੇ ਨੇ ਬੈੱਡ ਤੇ, ਅੱਖਾਂ ਖਰਾਬ ਕਰਦੇ ਨੇ, ਇਹ ਉਹਨਾਂ ਬੱਚਿਆਂ ਲਈ ਹੈਗਾ।
ਹੁਣ ਇਹ ਪੰਜ ਛੇ ਨਾ ਮੈਂ ਤੁਹਾਨੂੰ ਕਰੈਕਟਰ ਦਿਖਾਉਣ ਲੱਗਾ। ਮੇਰਾ ਅਗਲਾ ਕੁਐਸਚਨ ਹੈਗਾ ਵੀ ਇਸ ਕਰੈਕਟਰ ਦਾ ਨਾਮ ਕੀ ਹੈਗਾ? ਆਨਸਰ ਤੁਹਾਨੂੰ ਦੇਣਾ ਪਏਗਾ ਤਾਂ ਕਿ ਬੱਚਿਆਂ ਨੂੰ ਇਹ ਦਿਖਾਓਗੇ ਜ਼ਿਆਦਾ ਪਤਾ ਹੋਏਗਾ। ਇਸ ਦੀ ਫੈਮਿਲੀ ਪੂਰੀ ਬਣੀ, ਫੈਮਿਲੀ ਦਾ ਨਾਮ ਕੀ ਹੈਗਾ? ਉਵੇਂ ਹੀ ਦੇਖੋ, ਇਹ ਕਰੈਕਟਰ ਤੁਹਾਡੇ ਅੱਗੇ ਲੈ ਕੇ ਆਇਆ ਡੈਕਸ ਦੇ ਵਿੱਚ। ਸਭ ਤੋਂ ਪਿਆਰੀ ਚੀਜ਼ ਹੈਗੀ ਜੇ, ਅਗਰ ਤੁਸੀਂ ਸ਼ਾਪਿੰਗ ਆਨਲਾਈਨ ਕਰਨਾ ਚਾਹੁੰਦੇ ਹੋ, thegurtoy.in ਜਾ ਕੇ ਪੈਨ ਇੰਡੀਆ ਸਾਡੀ ਡਿਲੀਵਰੀ ਅਵੇਲੇਬਲ ਹੈਗੀ ਹੈ।
ਹਾਂ,
ਵੀ ਤੁਸੀਂ ਸਾਨੂੰ ਸਰਚ ਮਾਰ ਕੇ ਕਿਸੇ ਪ੍ਰਕਾਰ ਵੀ ਸਾਡੇ ਕੋਲ ਚੀਜ਼ਾਂ ਖਰੀਦ ਸਕਦੇ ਹੋ। ਮੀਨ ਸਾਡੇ ਕੋਲ ਗੱਡੀਆਂ, ਬਾਈਕਾਂ, ਖਿਡੌਣੇ, ਨਿਊ ਬੋਰਨ ਦਾ ਸਮਾਨ ਹੋ ਗਿਆ, ਕੋਈ ਬ੍ਰਾਂਡ ਦਾ ਮਾਲ ਲੈਣਾ ਹੈ
ਸਾਰਾ ਕੁਝ ਹੀ ਮਾੜਾ ਐਂ ਘੁਮਾ ਦਿਓ। ਸੌਫਟ ਟੋਏ ਕੀ ਪੈਨ ਸਟੇਸ਼ਨਰੀ ਵਗੈਰਾ ਵੀ ਹੈ ਨਾ, ਸਟੇਸ਼ਨਰੀ ਵਗੈਰਾ ਵੀ ਹੈਗੀ ਆ
ਭਾਜੀ, ਸਾਰਾ ਕੁਝ ਹੈਗਾ, ਮਤਲਬ A to Z ਸਾਡੇ ਕੋਲ ਵੈਰਾਈਟੀ ਸਾਰੀ ਅਵੇਲੇਬਲ ਹੈ। ਮੈਂ ਤੁਹਾਨੂੰ ਇੱਕ ਨਾ ਮਾਡਲ ਦਿਖਾਊਂਗਾ, ਨੰਬਰ 3 ਕੁਐਸਚਨ ਹੈ, ਆਨਸਰ ਤੁਸੀਂ ਦੇ ਦਿਓ ਕਿਉਂਕਿ ਸਾਨੂੰ ਵੀ ਪਤਾ ਹੈਗਾ ਤੁਸੀਂ ਕਿਹੜੇ ਸ਼ਹਿਰ ਤੋਂ ਬੋਲਦੇ ਪਏ, ਦਿਖਾਉਂਦੇ ਪਏ ਹੋ, ਬੱਚੇ ਦਾ ਨਾਮ ਕੀ ਹੈ, ਆਪਣਾ ਮੋਬਾਈਲ ਨੰਬਰ ਕਮੈਂਟ ਬਾਕਸ ਪਾ ਦਿਓ। ਗੱਡੀ ਤੁਹਾਡੇ ਲਈ ਲੈ ਕੇ ਆਏ ਆ, ਇੱਕ ਆਫਰ ਸਰ ਤੁਹਾਡੇ ਲਈ ਹੈਗੀ ਹੈ, ਬਾਈ ਦੇ ਪੇਜ ਦੇ ਉੱਤੇ ਹੈਗੀ।
ਜੀ।
ਕੋਈ ਬਾਈ ਨਾ ਬੜੀ ਜਗ੍ਹਾ ਘੁੰਮਦਾ ਫਿਰਦਾ ਪੂਰਾ, ਮੈਂ ਕਿਹਾ ਇੰਡੀਆ ਹੀ ਨੇ ਛਾਂਟ ਲਿਆ।
ਜੀ, ਬਹੁਤ ਸੋਹਣੀ
ਇਹ ਗੱਡੀ ਨਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਸਿਰਫ ਆਪਾਂ 10,000 ਥੱਲੇ ਦੀ ਗੱਲ ਕਰ ਰਹੇ ਹਾਂ, 8400 ਦੀ ਗੱਡੀ ਹੈ।
ਜੀ।
ਮੇਰੇ ਪਿਆਰੇ ਸੱਜਣ ਜਿੰਨੇ ਭਰਾ ਹੈਗੇ ਨੇ ਪੰਜਾਬੀ ਦੇ ਵਿੱਚ ਕਹਿੰਦੇ ਬਹੁਤ ਪਿਆਰ ਨਾਲ ਗੌਰ ਨਾਲ ਚੀਜ਼ ਨੂੰ ਸਮਝਦੇ ਦੇਖਦੇ ਨੇ।
ਜੀ।
ਜਿੰਨੇ ਮੇਰੇ ਭਰਾ ਮਿਲਟਰੀ ਵਾਲੇ ਹੈਗੇ ਨੇ, ਮੇਰੀ ਭੈਣਾਂ ਹੈਗੀਆਂ, ਅਗਰ ਤੁਹਾਡਾ ਆਧਾਰ ਕਾਰਡ ਤੁਸੀਂ ਨਾਲ ਲੈ ਕੇ ਆਉਂਦੇ ਹੋ, ਮਿਲਟਰੀ ਵਾਲੇ, ਸਿਰਫ ਮਿਲਟਰੀ ਵਾਲੇ, ਕਿਉਂਕਿ ਦੇਖੋ ਉਹਨਾਂ ਦੀ ਜਿਹੜੀਆਂ ਹਰ ਇੱਕ ਬੰਦੇ ਦੇ ਇੱਕ ਬਾਉਂਡੇਸ਼ਨਸ ਹੁੰਦੀਆਂ ਨੇ, ਸੈਲਰੀਆਂ ਲਿਮਟਿਡ ਹੁੰਦੀਆਂ ਨੇ, ਉਹਨਾਂ ਦਾ ਬੱਚਾ ਕਈ ਵਾਰੀ ਹੁੰਦਾ ਘਰ 'ਚ ਇੱਕ ਬੱਚਾ ਹੁੰਦਾ, ਦੋ ਬੱਚਾ ਹੁੰਦਾ, ਕਹਿੰਦਾ ਸਾਡਾ ਬਜਟ ਨਹੀਂ ਹੈਗਾ, ਵੀਡੀਓ ਦੇਖਣ ਨੂੰ ਸੋਹਣੀ ਲੱਗਦੀ ਹੈ, ਅਸੀਂ ਕੀ ਕਰਾਂਗੇ।
ਜੀ ਜੀ, ਹਾਂ, ਹੂੰ ਜੀ।
ਸਿਰਫ ਮਿਲਟਰੀ ਵਾਲਾ ਕੋਈ ਮੇਰਾ ਪਰਿਵਾਰ ਦਾ ਇੱਕ ਮੈਂਬਰ ਅਗਰ ਆਉਂਦਾ ਹੈ ਮਈ ਦੇ ਮਹੀਨੇ 'ਚ, ਉਸ ਬੰਦੇ ਨੂੰ 8400 ਦੀ ਗੱਡੀ ਸਿਰਫ ਤੇ ਸਿਰਫ 5000 ਦੀ ਦਊਂਗਾ ਮੈਂ, ਦਿਲੋਂ ਦਵਾਂਗਾ।
ਅੱਛਾ, ਵੱਡਾ 3500 ਡਿਸਕਾਊਂਟ,
ਸਲੂਟ ਸਿਰਫ ਪੰਜਾਬੀਆਂ ਨੂੰ ਕਹਿੰਦੇ ਹੈਗੇ ਨੇ। ਆਪਣੇ ਪੰਜਾਬ 'ਚ ਕੋਈ ਮੇਰੇ ਭੈਣ ਭਰਾ ਬਾਹਰ ਗਿਆ, ਮਿਲਟਰੀ ਦੀ ਸੇਵਾ ਕਰ ਰਿਹਾ, ਕਿਤੇ ਵੀ ਜਾ ਰਿਹਾ, ਬੱਚਾ ਦਾ 2 ਸਾਲ, 4 ਸਾਲ, 5 ਸਾਲ ਦਾ ਬੱਚਾ ਹੈਗਾ, ਆਧਾਰ ਕਾਰਡ ਨਾਲ ਲੈ ਕੇ ਆਈਓ, ਤੁਹਾਨੂੰ ਇਹ ਗੱਡੀ ਅਸੀਂ 5000 ਦੇ ਦਾਂਗੇ। ਹੋਰ ਦੱਸੋ, ਇੰਡੀਆ ਦੀ ਮਤਲਬ ਐਸੇ ਕਲਰ ਲਾਲ ਪੀਲੇ ਦੇ ਦੇਖੇ ਹੋਣਗੇ, ਸਿਰਫ ਮਿਲਟਰੀ ਵਾਲੀ ਗੱਡੀਆਂ ਤੁਹਾਡੇ ਲੈ ਕੇ ਆਏ ਆ, ਨੰਬਰ 1 ਵਾਲੀ ਗੱਡੀਆਂ ਬਸ।
ਵੱਡੀ ਗੱਲ ਆ। ਮਿਲਟਰੀ ਵਾਲਿਆਂ ਨੂੰ ਮਿਲਟਰੀ ਕਲਰ ਦੇ ਦੇਣਾ।
ਹੁਣ ਅਗਲਾ ਕੁਐਸਚਨ ਹੈਗਾ ਜੀ ਤੁਹਾਡਾ ਵਾਲਾ, ਇਸ ਗੱਡੀ ਦਾ ਮਾਡਲ ਦਾ ਨਾਮ ਕੀ ਹੈਗਾ?
ਹੂੰ ਅੱਛਾ
ਕਮੈਂਟ ਬਾਕਸ ਦੱਸ ਦਿਓ, ਸਕਰੀਨਸ਼ਾਟ ਮੈਨੂੰ ਪਾ ਦਿਓ। ਜੇ ਤੁਸੀਂ ਲੋਕਲ ਹੋਏ ਨੇੜੇ ਤੇੜੇ ਤੇ ਮੇਰੇ ਕੋਲ ਗਿਫਟ ਲੈ ਜਾਈਓ, ਨਹੀਂ ਤਾਂ ਮੈਂ ਤੁਹਾਨੂੰ ਗਿਫਟ ਤੁਹਾਡੇ ਕੋਰੀਅਰ ਕਰਾ ਦਾਂਗੇ। ਛੋਟੇ ਮੋਟੇ ਗਿਫਟ ਹਰੇਕ ਚੀਜ਼ ਨਾਲ ਰੱਖੇ ਹੋਏ ਨੇ, ਬੱਚੇ ਜੋ ਸ਼ੌਂਕ ਰੱਖਦੇ ਨੇ।
ਜੀ ਜੀ।
ਜੇ ਬ੍ਰਾਂਡ ਦੀ ਗੱਲ ਕਰਨਾ ਚਾਹੁੰਦੇ ਹੋ, ਸਭ ਤੋਂ ਪਿਆਰੀ ਟੂਟੀ ਫਰੂਟੀ car, ਆਪਾਂ ਜਾਂਦੇ ਡਿਜ਼ਨੀਲੈਂਡ ਜਾਂਦੇ ਆ, ਸਭ ਤੋਂ ਪਿਆਰੀ ਬੰਪਰ car ਆ ਚੁੱਕੀ ਹੈ, ਤੁਹਾਨੂੰ ਉਤਾਰ ਕੇ ਦਿਖਾ ਦਿੰਦੇ ਆ।
ਹੂੰ ਹੂੰ ਹਾਂ ਹਾਂ, ਆ ਦਿਖਾਓ ਇਹ ਆ ਵੱਖਰੀ car.
ਫੜੋ ਭਾਜੀ ਇੱਕ ਸਾਈਡ ਤੋਂ। ਇਹ ਗੱਡੀ ਦੀ ਖਾਸੀਅਤ ਹੈਗੀ ਹੈ ਜੋ ਬੱਚੇ ਕਹਿੰਦੇ ਯਾਰ ਅਸੀਂ ਮਸਤੀ ਕਰਨਾ ਚਾਹੁੰਦੇ ਆ।
ਹਾਂ
ਆ ਲਓ ਜੀ, ਇੱਧਰ ਰਾਈਟ ਲੈਫਟ ਅੱਗੇ ਪਿੱਛੇ ਵੀ ਇੱਦਾਂ ਦੀ ਚੀਜ਼ਾਂ ਤੁਹਾਨੂੰ ਨਹੀਂ ਮਿਲਣੀਆਂ।
ਹਾਂ, ਇਹ ਕਿਵੇਂ ਚੱਲਦੀ, ਕਿਵੇਂ ਹੈ?
ਇਹ ਭਾਜੀ ਬੱਚਾ ਉੱਪਰ ਪਊਗਾ, ਰਿਮੋਟ ਨਾਲ ਵੀ ਚੱਲੂਗੀ ਤੇ ਨਾਲ ਐਕਸੀਲੇਟਰ ਨਾਲ ਵੀ ਚੱਲੂਗੀ, ਸਾਰੇ ਫੰਕਸ਼ਨ ਹੈਗੇ ਨੇ।
ਹੂੰ ਹਾਂ,
ਇਹ ਕੰਪਨੀ ਦੀ ਇੰਡੀਆ ਦੀ ਪਹਿਲੀ ਗੱਡੀ ਮਾਰੀਓ car ਨੂੰ ਕਹਿੰਦੇ ਆ ਅਸੀਂ।
ਅੱਛਾ, ਇਹ ਗਾਂਹ ਵੀ ਭੱਜਦੀ ਵੀ ਹੈ ਇਹ?
ਬੰਪ ਐਂਡ ਗੋ ਭਾਜੀ, ਜਿੱਦਾਂ ਮਰਜ਼ੀ ਅੱਗੇ ਪਿੱਛੇ ਭਜਾ ਲਓ, ਘੁਮਾ ਲਓ, ਫਿਰਾ ਲਓ, ਫੁੱਲ ਇੰਜੋਏ ਕਰਨਾ ਬੱਚੇ ਨੇ। ਸਾਡੇ ਕੋਲ ਗੱਡੀਆਂ ਅਵੇਲੇਬਲ ਹੈਗੀਆਂ ਨੇ।
ਕਿੰਨੇ ਦੀ ਇਹ?
ਇਹ ਭਾਜੀ ਅੱਜ ਦਾ ਇਸ ਦਾ ਪ੍ਰਾਈਸ ਹੈਗਾ 8500।
8500।
ਪਿਛਲੇ ਮਹੀਨੇ 9000 ਸੀ, ਅੱਜ ਦਾ ਮਈ ਦਾ ਮਹੀਨਾ ਹੈਗਾ 8500। ਅਗਲੇ ਮਹੀਨੇ ਹੋਰ ਘਟਾਵਾਂਗੇ ਕਿਉਂਕਿ ਡਿਮਾਂਡ ਬਹੁਤ ਵਧ ਰਹੀ ਹੈ। ਕਸਟਮਰ ਕਹਿ ਰਹੇ ਸਾਨੂੰ ਹੋਰ ਕੁਆਂਟੀਟੀ ਦਿਓ, ਹੋਰ ਵੈਰਾਈਟੀ ਦਿਖਾਓ, ਨਵੇਂ ਨਵੇਂ ਮਾਡਲ ਆ ਰਹੇ ਨੇ। ਪਲੱਸ ਨਾਲ ਫਾਇਦਾ ਕਰਾਣੇ ਜਿਹੜਾ ਜਾਣਦੇ ਆ ਉਹ ਬਾਈ ਦੇ ਜਿਹੜਾ ਕੋਈ ਪੇਜ ਨੂੰ ਫੋਲੋ ਕਰਦਾ ਹੈ, ਜਰੂਰ ਸਾਨੂੰ ਪਿਆਰ ਦਿਓ। ਸਪੈਸ਼ਲ ਦੱਸ ਦਈਏ, ਫਰਾਡ ਤੋਂ ਜਰੂਰ ਬਚਿਓ, ਸਾਨੂੰ ਵੀਡੀਓ ਕਾਲ ਕਰਕੇ ਸਾਡਾ ਸਮਾਨ ਦੇਖ ਸਕਦੇ ਹੋ। 8300000086 ਮੇਰਾ ਨੰਬਰ ਹੈ। Facebook page gur toy, Instagram page gur toys ਹੈਗਾ, ਜਰੂਰ ਫੋਲੋ ਕਰੋ, ਪਿਆਰ ਦਿਓ ਜੀ। ਇਹਨੂੰ ਕਹਿੰਦੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ।